ਇੱਕ ਵਾਰੀ ਫਿਰ ਤੋਂ ਵੱਡੀ ਕਾਰਵਾਈ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ ਤਹਿਤ। ਤੇ ਇਹ ਮਤਲਬ ਕਿਹਦਾ ਘਰ ਸੀਗਾ, ਕੌਣ ਇੱਥੇ ਲ- ਰਹਿੰਦੇ ਸੀ?
ਕਾਕਾ, ਕਾਕੇ ਦਾ ਘਰ ਆ।
ਇੱਥੇ ਰਹਿੰਦੇ ਵੀ ਸੀ?
ਹਾਂਜੀ, ਰਹਿੰਦੇ ਸੀ। ਥੋੜਾ ਚਿਰ ਪਹਿਲਾਂ ਹੀ ਖਾਲੀ ਕਰਕੇ ਗਏ ਆ ਇਹ ਮਕਾਨ।
ਇਹ ਨਸ਼ੇ ਵਿਰੁੱਧ ਤਾਂ ਹਰ ਇੱਕ ਚੀਜ਼ ਦੇ ਵਿਰੁੱਧ ਹੋਣਾ ਚਾਹੀਦਾ ਹੈ। ਕੋਈ ਵੀ ਜਿਹੜਾ ਆਪਾਂ ਨੂੰ ਸਾਈਡ ਇਫੈਕਟ ਚੀਜ਼ ਕਰਦੀ ਹੈ, ਉਹਦੇ ਹਰ ਇੱਕ ਦੇ ਖਿਲਾਫ ਹੋਣਾ ਚਾਹੀਦਾ ਹੈ।
ਅ, ਪਹਿਲਾਂ ਇੱਥੇ ਰਹਿੰਦੇ ਸੀਗੇ, ਹੁਣ ਇਹ ਬੰਦ ਹੋ ਗਿਆ।
ਹਾਂਜੀ, ਜਦੋਂ ਇਹਨਾਂ ਨੂੰ ਕੋਰਟ ਦੇ ਆਰਡਰ ਹੋਏ ਆ ਨਾ, ਇਹ ਉਦੋਂ ਖਾਲੀ ਕਰ ਗਏ ਆ ਮਕਾਨ।
ਸੱਤ ਕੇਸ ਪਏ ਹੋਏ ਇੱਥੇ ਤੇ ਆਉਂਦਾ ਸੀ ਪੰਦਰਾਂ ਦਿਨਾਂ ਫਿਰ ਵਾਪਸੀ ਆ ਜਾਂਦਾ ਸੀ। ਮਹੱਲਾ ਸਾਰਾ ਹੀ ਪਰੇਸ਼ਾਨ ਸੀ ਇੱਥੋਂ, ਸਾਰਿਆਂ ਮਹੱਲਿਆਂ ਨੇ ਕਈ ਵਾਰ ਰਿਪੋਰਟਾਂ ਕਰਾਈਆਂ, ਫੜਿਆ ਜਾਂਦਾ ਫਿਰ ਆ ਜਾਂਦਾ ਸੀ।
ਇਹ ਤਕਰੀਬਨ ਕਿੰਨੇ ਕੁ ਵਜੇ ਕਾਰਵਾਈ ਹੋਈ ਹੈ?
ਇਹ ਦਸ ਸਾਢੇ ਦਸ ਵਜੇ ਦਾ ਟਾਈਮ ਹੋਣਾ ਜਦੋਂ ਪੁਲਿਸ ਆਈ ਆ।
ਉਹ ਰਾਤੀ ਬਾਰਾਂ ਬਾਰਾਂ ਵਜੇ ਮੁੰਡਿਆਂ ਨੇ ਆ ਜਾਣਾ, ਰੌਲਾ ਪਾਉਣਾ, ਆ ਗਏ ਦੇ ਵੀ ਸਮਾਨ।
ਕਿਹਾ ਇਹਦੇ ਪਰਚੇ ਵੀ ਪਏ ਵੇ ਆ, ਪਰ ਇਹ ਹਟਦਾ ਨਹੀਂ ਸੀ। ਜੇਲ੍ਹ 'ਚ ਜਾਂਦਾ ਸੀ, ਛੱਡ ਦਿੰਦੀ ਸੀ ਪੁਲਿਸ, ਫੇਰ ਆਉਂਦਾ ਸੀ, ਫੇਰ ਜਾਂਦਾ ਸੀ, ਫੇਰ ਆਉਂਦਾ ਸੀ, ਫੇਰ ਜਾਂਦਾ ਸੀ। ਬਹੁਤ ਘਰ ਉੱਜੜ ਗਏ, ਬਹੁਤ ਨਸ਼ੇ ਵਾਲੇ ਮੁੰ- ਜਵਾਨ ਨੌਜਵਾਨ ਪੀੜ੍ਹੀ ਖਰਾਬ ਹੋ ਗਈ। ਸਾਡੇ ਦਰਵਾਜ਼ੇ ਭੰਨਦੇ ਸੀਗੇ, ਸਾਡੇ ਕੋਠੇ ਟੱਪ ਟੱਪ ਕੇ ਜਾਂਦਾ ਸੀ, ਸਾਨੂੰ ਜ਼ਿਆਦਾ ਦੁੱਖ ਸੀਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਕਿ ਲੁਧਿਆਣਾ ਦੇ ਕੋਟ ਮੰਗਲ ਸਿੰਘ ਪ- ਅ, ਇਲਾਕੇ ਦੇ ਵਿੱਚ ਪਹੁੰਚੇ ਹੈ, ਜਿੱਥੇ ਬਾਈ ਨੰਬਰ ਗਲੀ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਕ ਵਾਰੀ ਪੁਲਿਸ ਨੇ ਫਿਰ ਤੋਂ ਵੱਡੀ ਕਾਰਵਾਈ ਕੀਤੀ ਹੈ। ਲੁਧਿਆਣਾ ਪੁਲਿਸ ਨੇ ਇੱਕ ਵਾਰੀ ਫਿਰ ਤੋਂ ਵੱਡੀ ਕਾਰਵਾਈ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ ਤਹਿਤ। ਸੋ ਅ, ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਪੁਲਿਸ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ ਹੈ। ਜਾਣਕਾਰੀ ਲਵਾਂਗੇ ਜਿਹੜੇ ਇੱਥੇ ਲੋਕ ਮੌਜੂਦ ਸੀਗੇ, ਕਿਉਂਕਿ ਬਾਈ ਨੰਬਰ ਗਲੀ ਦੇ ਵਿੱਚ ਇਹ ਇੱਕ ਵੱਡੀ ਕਾਰਵਾਈ ਹੋਈ ਹੈ ਪੁਲਿਸ ਵੱਲੋਂ। ਸੋ ਤਸਵੀਰ ਜਿਹੜੀ ਹੈ ਉਸ ਘਰ ਦੀ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿਸ ਘਰ ਨੂੰ ਜਿਹੜਾ ਪੁਲਿਸ ਵੱਲੋਂ ਦੇਖ ਸਕਦੇ ਹੋ ਕਿ ਤੇ ਉਸ ਤੋਂ ਬਾਅਦ ਅ, ਅਧਿਕਾਰੀਆਂ ਵੱਲੋਂ ਜਿਹੜਾ ਦੇਖ ਸਕਦੇ ਹੋ ਕਿ ਢਾਇਆ ਗਿਆ ਵਾ। ਸੋ ਕਿਤੇ ਨਾ ਕਿਤੇ ਇੱਕ ਪਾਸੇ ਵੱਡੀ ਕਾਰਵਾਈ ਯੁੱਧ ਨਸ਼ਿਆਂ ਵਿਰੁੱਧ ਤਹਿਤ ਲਗਾਤਾਰ ਪੰਜਾਬ ਪੁਲਿਸ ਕਰਦੇ ਹੋਏ ਨਜ਼ਰ ਆ ਰਹੀ ਹੈ। ਸੋ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨਾਲ ਜਾਣਕਾਰੀ ਲਵਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਆਖਿਰਕਾਰ ਹੋਇਆ ਕੀ ਸੀਗਾ, ਇਸ ਘਰ ਦੇ ਵਿੱਚ ਕੌਣ ਰਹਿੰਦਾ ਸੀਗਾ, ਸੋ ਕਿੰਨੇ ਦਿਨਾਂ ਤੋਂ ਇਹ ਜਿਹੜਾ ਘਰ ਸੀਗਾ ਇਹ ਬੰਦ ਪਿਆ ਸੀਗਾ। ਸੋ ਕਿਤੇ ਨਾ ਕਿਤੇ ਅ, ਵੱਡੀ ਕਾਰਵਾਈ ਪੁਲਿਸ ਦੀ ਜਿਹੜੀ ਹੈ ਨਜ਼ਰ ਆ ਰਹੀ ਹੈ। ਲੁਧਿਆਣਾ ਦੇ ਵਿੱਚ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਤਹਿਤ ਲਗਾਤਾਰ ਪੁਲਿਸ ਕਾਰਵਾਈ ਕਰਦੇ ਨਜ਼ਰ ਆ ਰਹੀ ਹੈ। ਸੋ ਪੰਜਾਬ ਸਰਕਾਰ ਦੀ ਜੇਕਰ ਗੱਲ ਕਰੀਏ ਤੇ ਨਸ਼ਾ ਮੁਕਤ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਵਾ ਕਿਤੇ ਨਾ ਕਿਤੇ ਲਗਾਤਾਰ ਸਾਕਾਰ ਹੁੰਦਾ ਨਜ਼ਰ ਆ ਰਿਹਾ। ਗੱਲਬਾਤ ਕਰ ਲੈਂਦੇ ਹਾਂ। ਸਰ, ਅ, ਇਸ ਇਲਾਕੇ ਦੇ ਵਿੱਚ, ਇਸ ਗਲੀ ਦੇ ਵਿੱਚ ਕੀ ਕੁਝ ਹੋਇਆ, ਅ, ਪੁਲਿਸ ਕਿੰਨੇ ਟਾਈਮ ਪਹਿਲਾਂ ਆਈ ਸੀਗੀ, ਕੀ ਕੁਝ ਕੀਤਾ ਪੁਲਿਸ?
ਆ ਪੁਲਿਸ ਥੋੜ੍ਹਾ ਸਵੇਰੇ ਹੀ ਆਈ ਆ ਜੀ, ਸਵੇਰੇ ਆ ਕੇ ਢਾਇਆ ਮਕਾਨ।
ਸਵੇਰੇ ਕਿੰਨੇ ਵਜੇ?
ਸਵੇਰੇ ਹੋਣਾ ਵਾ ਦਸ ਕੁ ਵਜੇ ਦਾ ਟਾਈਮ ਹੋਣਾ, ਉਸ ਆਈ ਆ, ਉਦੋਂ ਆਈ ਪੁਲਿਸ।
ਤੇ ਇਹ ਮਤਲਬ ਕਿਹਦਾ ਘਰ ਸੀਗਾ, ਕੌਣ ਇੱਥੇ ਲ- ਰਹਿੰਦੇ ਸੀ?
ਕਾਕਾ, ਕਾਕੇ ਦਾ ਘਰ ਆ।
ਅੱਛਾ।
ਹਾਂਜੀ, ਇਹ ਆਪਣੇ ਮਾਂ ਪਿਓ ਦੇ ਨਾਲ ਰਹਿੰਦਾ ਸੀਗਾ, ਬਸ ਨਸ਼ਾ ਵੇਚਦਾ ਸੀ ਇਹ।
ਅੱਛਾ, ਇੱਥੇ ਰਹਿੰਦੇ ਵੀ ਸੀ ਕੋਈ?
ਹਾਂਜੀ, ਰਹਿੰਦੇ ਸੀ। ਥੋੜਾ ਚਿਰ ਪਹਿਲਾਂ ਹੀ ਖਾਲੀ ਕਰਕੇ ਗਏ ਆ ਇਹ ਮਕਾਨ।
ਮਤਲਬ ਇਹ ਮਕਾਨ ਅ, ਬੰਦ ਪਿਆ ਸੀਗਾ?
ਆ ਦੋ ਤਿੰਨ ਮਹੀਨੇ ਹੀ ਹੋਇਆ ਬੰਦ ਪਏ ਨੂੰ, ਪਹਿਲਾਂ ਇੱਥੇ ਰਹਿੰਦੇ ਸੀ ਇਹ।
ਆਰਡਰ ਜਾਰੀ ਹੋ ਗਏ ਸੀ। ਮਤਲਬ ਇਹ ਪਹਿਲਾਂ ਇੱਥੇ ਰਹਿੰਦੇ ਸੀਗੇ, ਹੁਣ ਇਹ ਬੰਦ ਹੋ ਗਿਆ।
ਹਾਂਜੀ, ਜਦੋਂ ਇਹਨਾਂ ਨੂੰ ਕੋਰਟ ਦੇ ਆਰਡਰ ਹੋਏ ਆ ਨਾ, ਇਹ ਉਦੋਂ ਖਾਲੀ ਕਰ ਗਏ ਆ ਮਕਾਨ।
ਅੱਛਾ, ਇਹ ਖਾਲੀ ਪਿਆ ਸੀਗਾ।
ਖਾਲੀ ਪਿਆ ਸੀ।
ਤੇ ਇਹ ਤਕਰੀਬਨ ਕਿੰਨੇ ਕੁ ਵਜੇ ਕਾਰਵਾਈ ਹੋਈ ਹੈ?
ਇਹ ਦਸ ਸਾਢੇ ਦਸ ਵਜੇ ਦਾ ਟਾਈਮ ਹੋਣਾ ਜਦੋਂ ਪੁਲਿਸ ਆਈ ਆ।
ਜੀ
ਹਾਂਜੀ, ਤੇ ਫਿਰ ਆ ਥੋੜ੍ਹੀ ਦੇਰ ਹੀ ਹੋਈ ਆ ਜਦੋਂ ਢਾਹ ਕੇ ਗਏ ਆ।
ਜੀ ਬਿਲਕੁਲ। ਕੀ ਮੰਨਦੇ ਹੋ ਕਿ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਪੁਲਿਸ ਦੀ ਚੱਲ ਰਹੀ ਹੈ?
ਹਾਂਜੀ ਹਾਂਜੀ, ਨਸ਼ਾ ਵੇਚਦਾ ਸੀ, ਬਹੁਤ ਵਾਰੀ ਇਹਨਾਂ ਨੂੰ ਕਿਹਾ, ਇਹਦੇ 'ਤੇ ਪਰਚੇ ਵੀ ਪਏ ਵੇ ਆ, ਪਰ ਇਹ ਹਟਦਾ ਨਹੀਂ ਸੀ। ਜੇਲ੍ਹ 'ਚ ਜਾਂਦਾ ਸੀ, ਛੱਡ ਦਿੰਦੀ ਸੀ ਪੁਲਿਸ, ਫੇਰ ਆਉਂਦਾ ਸੀ, ਫੇਰ ਜਾਂਦਾ ਸੀ, ਫੇਰ ਆਉਂਦਾ ਸੀ, ਫੇਰ ਜਾਂਦਾ ਸੀ। ਹੁਣ ਪੁਲਿਸ ਨੇ ਚੰਗੀ ਕਾਰਵਾਈ ਕੀਤੀ ਹੈ ਇਹਨਾਂ 'ਤੇ।
ਤੇ ਹੁਣ ਕਿਵੇਂ ਮੰਨਦੇ ਹੋ ਪੰਜਾਬ ਸਰਕਾਰ ਦਾ ਉਪਰਾਲਾ ਕਿਵੇਂ ਮੰਨਦੇ ਹੋ?
ਬਹੁਤ ਵਧੀਆ ਮੰਨਦੇ ਆ ਜੀ, ਬਹੁਤ ਵਧੀਆ। ਜਿਹੜੀ ਸਰਕਾਰ ਇਹ ਕੰਮ ਕਰ ਰਹੀ ਹੈ ਨਸ਼ਿਆਂ ਵਾਸਤੇ ਨਾ, ਬਹੁਤ ਵਧੀਆ ਕਰ ਰਹੀ ਹੈ ਜੀ। ਬਹੁਤ ਘਰ ਉੱਜੜ ਗਏ, ਬਹੁਤ ਨਸ਼ੇ ਵਾਲੇ ਮੁੰ ਜਵਾਨ ਨੌਜਵਾਨ ਪੀੜ੍ਹੀ ਖਰਾਬ ਹੋ ਗਈ।
ਜੀ
ਸਾਨੂੰ ਖੁਦ ਡਰ ਸੀ, ਸਾਡੇ ਦਰਵਾਜ਼ੇ ਭੰਨਦੇ ਸੀਗੇ, ਸਾਡੇ ਕੋਠੇ ਟੱਪ ਟੱਪ ਕੇ ਜਾਂਦਾ ਸੀ, ਸਾਨੂੰ ਜ਼ਿਆਦਾ ਦੁੱਖ ਸੀਗਾ।
ਜੀ।
ਬਹੁਤ ਵਾਰੀ ਕਿਹਾ, ਸੁਣਦੇ ਨਹੀਂ ਸੀ ਇਹ।
ਤੇ ਹੁਣ ਪੁਲਿਸ ਦੀ ਕਾਰਵਾਈ ਨੂੰ ਵਧੀਆ?
ਬਹੁਤ ਵਧੀਆ ਜੀ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਗਵਾਂਢ ਮੱਥਾ ਲੱਗਦਾ ਵਾ, ਇਹ ਬਿਲਕੁਲ ਉਹ ਘਰ ਹੈ ਜਿਸ ਘਰ ਦੇ ਉੱਤੇ ਜਿਹੜੇ ਐਲੀਗੇਸ਼ਨ ਲਗਾਏ ਜਾ ਰਹੇ ਸੀਗੇ, ਜੋ ਜਿਸ ਘਰ ਨੂੰ ਪੁਲਿਸ ਨੇ ਜਿਹੜਾ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਘਰ ਦੇ ਉੱਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਪੀਲਾ ਪੰਜਾ ਚਲਾ ਕੇ ਉਸ ਤੋਂ ਬਾਅਦ ਘਰ ਨੂੰ ਜਿਹੜਾ ਢਾਹ ਦਿੱਤਾ ਗਿਆ। ਵੈਸੋ ਕਿਤੇ ਨਾ ਕਿਤੇ ਜਿਹੜੇ ਲੋਕ ਸੀਗੇ ਉਹ ਵੀ ਉਹਨਾਂ ਦੇ ਵਿੱਚ ਵੀ ਜਿਹੜੀ ਗੱਲ ਹੈ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਗੱਲਬਾਤ ਕਰਦੇ ਨੇ ਹੋਰ ਜਿਹੜੇ ਲੋਕ ਨੇ। ਸਰ, ਇਸ ਗਲੀ ਦੇ ਵਿੱਚ ਹੀ ਘਰ ਸੀਗਾ ਇਹਨਾਂ ਦਾ, ਤਕਰੀਬਨ ਪਿਛਲੇ ਕਿੰਨੇ ਦਿਨਾਂ ਤੋਂ ਰਹਿ ਰਹੇ ਸੀਗੇ?
ਵੀਹ ਸਾਲ ਹੋ ਗਏ ਰਹੇ ਉਹਨਾਂ ਹਾਂ।
ਅੱਛਾ, ਤੇ ਹੁਣ ਕਿੰਨੇ ਦਿਨਾਂ ਤੋਂ ਇਹ ਘਰ ਖਾਲੀ ਪਿਆ ਹੋਇਆ?
ਇਹ ਹੋ ਗਏ ਇਹਨੂੰ ਮੇਰੇ ਖਿਆਲ ਨਾਲ ਤਿੰਨ ਕੁ ਮਹੀਨੇ ਹੋ ਗਏ ਖਾਲੀ ਪਏ ਨੂੰ ਘਰ ਨੂੰ।
ਇਹ ਬਿਲਕੁਲ ਖਾਲੀ ਪਿਆ
ਬਿਲਕੁਲ ਖਾਲੀ ਹੈ ਜੀ। ਉਹ ਦੇਖ ਲਓ, ਜਿਹੜਾ ਮੋਟਰ ਦਾ ਪੈਪ ਆ ਉਹ ਵੀ ਲਾਹ ਕੇ ਅਗਲਾ ਮੋਟਰ ਮੋਟਰ ਸਭ ਲੈ ਗਿਆ ਸੀਗਾ ਲਾਹ ਕੇ ਸਭ ਕੁਛ।
ਜੀ।
ਹਾਂ ਹਾਂਜੀ,
ਤੇ ਬਿਲਕੁਲ ਇਹ ਕਾਰਵਾਈ ਜਿਹੜੀ ਆ ਪੁਲਿਸ ਦੀ ਜਾਂ ਸਰਕਾਰ ਦੀ ਕਾਰਵਾਈ ਕਿਵੇਂ ਮੰਨਦੇ ਹੋ?
ਇਹ ਤਾਂ ਬਹੁਤ ਵਧੀਆ ਉਪਰਾਲਾ ਇਹ।
ਹੂੰ
ਇਹ ਨਸ਼ੇ ਵਿਰੁੱਧ ਤਾਂ ਹਰ ਇੱਕ ਚੀਜ਼ ਦੇ ਵਿਰੁੱਧ ਹੋਣਾ ਚਾਹੀਦਾ ਹੈ।
ਹੂੰ
ਕੋਈ ਵੀ ਜਿਹੜਾ ਆਪਾਂ ਨੂੰ ਸਾਈਡ ਇਫੈਕਟ ਚੀਜ਼ ਕਰਦੀ ਹੈ, ਉਹਦੇ ਹਰ ਇੱਕ ਦੇ ਖਿਲਾਫ ਹੋਣਾ ਚਾਹੀਦਾ ਹੈ।
ਜੀ। ਹੁਣ ਇਹ ਕਿਸ ਏਰੀਆ ਦੇ ਵਿੱਚ ਕਾਰਵਾਈ ਹੋਈ ਹੈ?
ਹਾਂ ਹਾਂਜੀ, ਇਹ ਕੋਟ ਮੰਗਲ ਸਿੰਘ ਏਰੀਆ ਵਾ ਜੀ, ਜਨਤਾ ਨਗਰ ਨਜ਼ਦੀਕ ਪੈਂਦਾ ਸਾਡੇ।
ਜਨਤਾ ਨਗਰ।
ਹਾਂ ਹਾਂ, ਥਾਣਾ ਸ਼ਿਮਲਾਪੁਰੀ।
ਥਾਣਾ ਕਿਹੜਾ ਲੱਗਦਾ? ਸ਼ਿਮਲਾਪੁਰੀ ਲੱਗਦਾ।
ਹਾਂ ਹਾਂਜੀ।
ਬਿਲਕੁਲ। ਸੋ ਦੱਸਦੇ ਕਿ ਇਲਾਕੇ ਦੇ ਵਿੱਚ ਜਿਹੜੇ ਲੋਕ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਕੁਝ ਦੇਰ ਪਹਿਲਾਂ ਹੀ ਪੁਲਿਸ ਵੱਲੋਂ ਇਹ ਕਾਰਵਾਈ ਕਰਕੇ ਇਹ ਪੁਲਿਸ ਜਿਹੜੀ ਹੈ ਗਈ ਹੈ। ਸੋ ਇਹ ਤਸਵੀਰ ਤੁਹਾਨੂੰ ਇੱਕ ਵਾਰੀ ਫਿਰ ਤੋਂ ਦਿਖਾ ਦਿੰਦੇ ਹਾਂ ਪ੍ਰਾਪਰਟੀ ਦੇ ਉੱਤੇ ਕਿਸ ਤਰੀਕੇ ਜਿਹੜਾ ਜਿਹੜੇ ਸ਼ਰਾਰਤੀ ਤੱਤ ਨੇ, ਜਿਹੜੇ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਨੇ ਗਲਤ ਕੰਮ ਕਰਕੇ ਜਾਂ ਨਸ਼ਾ ਜਿਹੜਾ ਕਰਕੇ ਉਸ ਤੋਂ ਬਾਅਦ ਪ੍ਰਾਪਰਟੀ ਬਣਾਈ, ਲੋਕਾਂ ਦਾ ਕਹਿਣਾ। ਸੋ ਪ੍ਰਾਪਰਟੀ ਦੇ ਉੱਤੇ ਕਾਰਵਾਈ ਹੋਈ ਹੈ, ਪਰ ਇਸ ਪ੍ਰਾਪਰਟੀ ਦੇ ਵਿੱਚ ਕੋਈ ਨਹੀਂ ਰਹਿ ਰਿਹਾ ਸੀਗਾ। ਇਹ ਇੱਕ ਵੱਡਾ ਸਵਾਲ ਹੈ ਕਿ ਪਿਛਲੇ ਤਿੰਨ ਮਹੀਨੇ ਤੋਂ ਲੋਕਾਂ ਦਾ ਕਹਿਣਾ ਕਿ ਇਸ ਗਲੀ ਦੇ ਵਿੱਚ, ਇਸ ਘਰ ਦੇ ਵਿੱਚ ਕੋਈ ਵੀ ਜਿਹੜਾ ਨਹੀਂ ਰਹਿ ਰਿਹਾ ਸੀਗਾ, ਤੇ ਉਸ ਤੋਂ ਬਾਅਦ ਜਦੋਂ ਹੁਣ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਦੇਖ ਸਕਦੇ ਹੋ ਕਿ ਇੱਕ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਯੁੱਧ ਨਸ਼ਾ ਵਿਰੁੱਧ ਤਹਿਤ ਲਗਾਤਾਰ ਪੰਜਾਬ ਸਰਕਾਰ ਸੂਬਾ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਰਵਾਈ ਕਰਦੀਆਂ ਨਜ਼ਰ ਆ ਰਹੀਆਂ ਨੇ। ਸਰ, ਬਿਲਕੁਲ ਨਾਲ ਲੱਗਦੀ ਤੁਹਾਡੀ ਦੁਕਾਨ ਹੈ, ਕੀ ਹਾਲਾਤ ਸੀਗੇ ਇਸ ਏਰੀਏ ਦੇ, ਕਿਵੇਂ ਦੇ?
ਹਾਲਾਤ ਬਹੁਤ ਮਾੜੇ ਸੀ ਜੀ, ਸਾਰਾ ਮਹੱਲਾ ਪਰੇਸ਼ਾਨ ਸੀ। ਰੋਜ਼ ਚਿੱਟਾ ਵੇਚਦਾ ਸੀ, ਮੁੰਡੇ ਆਉਂਦੇ ਸੀ ਜਾਂਦੇ ਸੀ।
ਜੀ,
ਇਹ ਫੜਿਆ ਜਾਂਦਾ ਸੀ, ਪੰਦਰਾਂ ਦਿਨਾਂ ਬਾਅਦ ਫਿਰ ਵਾਪਸੀ ਆ ਜਾਂਦਾ ਸੀ।
ਮਤਲਬ ਕਈ ਵਾਰੀ ਅੰਦਰ ਜਾ ਕੇ ਜੇਲ੍ਹ 'ਚ ਬਾਹਰ ਆਇਆ।
ਹਾਂ, ਬੜੀ ਵਾਰ ਆਇਆ, ਸੱਤ ਕੇਸ ਪਏ ਹੋਏ ਇੱਥੇ ਤੇ ਆਉਂਦਾ ਸੀ ਪੰਦਰਾਂ ਦਿਨਾਂ ਬਾਅਦ ਫਿਰ ਵਾਪਸੀ ਆ ਜਾਂਦਾ ਸੀ।
ਹੂੰ ਹੂੰ
ਮਹੱਲਾ ਸਾਰਾ ਹੀ ਪਰੇਸ਼ਾਨ ਸੀ ਇਹ ਤੋਂ।
ਸਾਰਿਆਂ ਮਹੱਲਿਆਂ ਨੇ ਕਈ ਵਾਰ ਰਿਪੋਰਟਾਂ ਕਰਾਈਆਂ, ਫੜਿਆ ਜਾਂਦਾ, ਫਿਰ ਆ ਜਾਂਦਾ ਸੀ। ਬਹੁਤ ਵਧੀਆ ਕੰਮ ਹੋਇਆ, ਪ੍ਰਸ਼ਾਸਨ ਨੇ ਕੀਤਾ, ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ, ਮਹੱਲੇ 'ਚ ਸਫਾਈ ਹੋ ਗਈ।
ਮਹੱਲੇ ਦੇ ਵਿੱਚ ਦਹਿਸ਼ਤ ਵੀ ਸੀ?
ਦਹਿਸ਼ਤ ਵੈਸੇ ਕੀ, ਮੁੰਡੇ ਆਉਂਦੇ ਜਾਂਦੇ ਸੀ, ਸਾਡਾ ਕੰਮ ਸੀ ਇੱਥੇ ਲੇਡੀ ਦਾ, ਮੁੰਡੇ ਆ ਓਏ ਆ ਬਾਹਰ ਵੀ ਤਾਂ ਦੇ ਸਮਾਨ, ਇਸ ਤਰ੍ਹਾਂ ਵਾਜਾਂ ਰਾਤੀ ਬਾਰਾਂ ਬਾਰਾਂ ਵਜੇ ਮੁੰਡਿਆਂ ਨੇ ਆ ਜਾਣਾ, ਰੌਲਾ ਪਾਉਣਾ, ਆ ਗਏ ਦੇ ਵੀ ਸਮਾਨ। ਸਾਰਾ ਮਹੱਲਾ ਹੀ ਪਰੇਸ਼ਾਨ ਸੀ, ਹੁਣ ਸਾਰੇ ਸ਼ਾਂਤੀ 'ਚ ਹੋ ਗਏ ਨੇ ਅੱਜ।
ਹੁਣ ਸੈਟੀਸਫਾਈਡ ਮਹਿਸੂਸ ਕਰ ਰਹੇ?
ਹਾਂ ਹਾਂ, ਹੁਣ ਸਾਰੇ ਵਧੀਆ ਬੈਠੇ ਨੇ, ਵੇਖ ਲਓ ਮਹੱਲਾ ਸਾਰਾ ਸੁਖੀ ਹੋ ਗਿਆ ਦੰਦ ਜਿਹੜਾ।
ਕਿਵੇਂ ਕਿਵੇਂ ਦੇਖਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਇਹ ਵੱਡੀ ਮੁਹਿੰਮ ਜਿਹੜੀ ਹੈ ਲਗਾਤਾਰ ਜਾਰੀ ਕੀਤੀ?
ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਜੋ ਕਰ ਰਹੇ ਨੇ, ਇਸ ਤਰ੍ਹਾਂ ਹੀ ਚੱਲੀ ਜਾਣ ਤੇ ਬਹੁਤ ਵਧੀਆ ਗੱਲ ਹੈ। ਜਿਹੜੇ ਜਵਾਨ ਮਰ ਰਹੇ ਨੇ ਉਹ ਬਚਾਅ ਹੋ ਜਾਏ ਇਹਨਾਂ ਦਾ ਬਸ।
ਬਿਲਕੁਲ, ਸੋ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ। ਲੁਧਿਆਣਾ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਵੱਡੀ ਕਾਰਵਾਈ ਹੁੰਦੀ ਹੈ ਗਲੀ ਨੰਬਰ ਬਾਈ ਦੇ ਵਿੱਚ, ਨਗਰ ਦਾ ਜਿਹੜਾ ਇਲਾਕਾ ਹੁੰਦਾ ਵਾ। ਸੋ ਇਸ ਇਲਾਕੇ ਦੇ ਵਿੱਚ ਲੋਕਾਂ ਦੇ ਵਿੱਚ, ਗਲੀ ਦੇ ਵਿੱਚ ਜਿਹੜੇ ਲੋਕ ਸੀਗੇ, ਉਹਨਾਂ ਦਾ ਖੁਦ ਕਹਿਣਾ ਹੈ ਕਿ ਕਾਫੀ ਜ਼ਿਆਦਾ ਉਹ ਵੀ ਪਰੇਸ਼ਾਨ ਸੀਗੇ, ਤੰਗ ਸੀਗੇ ਤੇ ਨਸ਼ਾ ਜਿਹੜਾ ਵੇਚਿਆ ਜਾਂਦਾ ਸੀਗਾ। ਸੋ ਵੱਡੀ ਕਾਰਵਾਈ ਪੁਲਿਸ ਦੀ ਕੀਤੀ ਗਈ ਹੈ। ਪੁਲਿਸ ਨਾਲ ਇਸ ਮਾਮਲੇ ਸੰਬੰਧ ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ ਕਿ ਕੀ ਕੁਝ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ, ਉਸ ਤੋਂ ਬਾਅਦ ਸਾਰੀ ਜਾਣਕਾਰੀ ਲੈਂਦੇ ਹਾਂ।
ਸਰ, ਜਿਹੜੀ ਕਾਰਵਾਈ ਕੀਤੀ ਗਈ ਹੈ, ਕਿਹੜੇ ਇਲਾਕੇ 'ਚ ਕੀਤੀ ਗਈ ਹੈ ਔਰ ਕਿੰਨੇ ਕੁ ਸਰ ਉੱਤੇ ਮਾਮਲੇ ਦਰਜ?
ਅੱਜ ਅੰਕੁਰ ਸਿੰਗਲਾ ਇਲੀਸ ਕਾਕਾ ਦੇ ਘਰ ਤੇ ਕੋਟ ਮੰਗਲ ਸਿੰਘ ਦੇ ਏਰੀਏ ਵਿੱਚ ਕਾਰਵਾਈ ਕੀਤੀ ਹੈ, ਜਿਸ ਨਾਲ ਸਾਡੇ ਨਾਲ ਕਾਰਪੋਰੇਸ਼ਨ ਦੀ ਟੀਮ ਸਾਡੇ ਨਾਲ ਹੈ ਤੇ ਉਹਦੇ ਵਿੱਚ ਅਕਰੋਚਮੈਂਟ ਜਿਹੜੀ ਉਹਨੇ ਕੀਤੀ, ਉਹਨੂੰ ਵਾਇਲੇਸ਼ਨ ਨੂੰ ਦੂਰ ਕੀਤਾ ਜਾ ਰਿਹਾ।
ਜੀ।
ਤੇ ਬਾਕੀ ਜਿਹੜਾ ਇਹ ਬੰਦਾ ਹੈਗਾ, ਪਿਛਲੇ ਅੱਠ ਨੌ ਸਾਲ ਤੋਂ ਇਹ ਸਮਗਲਿੰਗ ਦਾ ਕੰਮ ਕਰ ਰਿਹਾ। ਇਹਦੇ ਵਿੱਚ ਇਹਦੇ ਉੱਤੇ ਅੱਠ ਨੌ ਪਰਚੇ ਦਰਜ ਨੇ, ਜਿਹੜਾ ਸਜ਼ਾ ਜਾਬੀ ਵੀ ਆ ਤੇ ਹੁਣ ਇਸ ਟਾਈਮ ਵੀ ਜੇਲ੍ਹ ਦੇ ਜੇਲ੍ਹ ਦੇ ਵਿੱਚ ਹੈ।
ਅੱਛਾ ਸਰ, ਫੈਮਿਲੀ ਬੈਕਗ੍ਰਾਉਂਡ ਜਾਂ?
ਇਹਦੀ ਫੈਮਿਲੀ ਇਸ ਮਕਾਨ 'ਚ ਰਹਿੰਦਾ ਸੀ ਤੇ ਬਾਕੀ ਮੈਨੂੰ ਇਹ ਪਤਾ ਲੱਗਿਆ ਵੀ ਫੈਮਿਲੀ ਤੋਂ ਵੀ ਇਕੱਲਾ ਹੀ ਹੈ, ਇਹ ਨਸ਼ੇ ਦਾ ਹੀ ਕੰਮ ਕਰਦਾ ਸੀ ਤੇ ਜਿਹਤੇ ਕਾਰਵਾਈ ਕੀਤੀ ਗਈ ਹੈ।
ਜੀ ਜੀ
ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਜੋ ਪੰਜਾਬ ਗੌਰਮੈਂਟ ਦੀ ਜੋ ਇਹ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ, ਉਹਨੂੰ ਕਾਮਯਾਬ ਕਰਨ ਲਈ ਤੇ ਤੁਹਾਡੀ ਕੋਆਪਰੇਸ਼ਨ ਦੀ ਜ਼ਰੂਰਤ ਹੈ ਤੇ ਪਬਲਿਕ ਦੀ ਕੋਆਪਰੇਸ਼ਨ ਦੀ ਜ਼ਰੂਰਤ ਹੈ।
ਜੀ
ਅਸੀਂ ਨਸ਼ਾ ਮੁਕਤ ਪੰਜਾਬ ਬਣਾਈਏ, ਦੇਸ਼ ਦੀ ਤਰੱਕੀ 'ਚ ਆਪਣਾ ਹਿੱਸਾ ਪਾਈਏ ਤੇ ਇਹ ਨਸ਼ਿਆਂ ਵਿਰੁੱਧ ਯੁੱਧ ਨੂੰ ਅਸੀਂ ਕੰਕਲੂਡ ਕਰਦੇ ਹੋਏ ਜਿਹੜਾ ਖੁਸ਼ਹਾਲ ਪੰਜਾਬ ਬਣਾਈਏ।
ਜੀ। ਸਰ, ਫਿਲਹਾਲ ਅੰਕੁਰ ਸਿੰਗਲਾ ਜੇਲ੍ਹ ਦੇ ਵਿੱਚ ਹੈ?
ਬਿਲਕੁਲ ਜੀ, ਜੇਲ੍ਹ 'ਚ ਹੈ।
ਸਰ, ਤੇ ਕਿੰਨੇ ਕੁ ਮੁਕੱਦਮੇ ਦਰਜ ਹੈ?
ਇਹਦੇ ਅੱਠ ਨੌ ਮੁਕੱਦਮੇ ਦਰਜ ਨੇ ਜੀ ਇਹਦੇ।
ਬਿਲਕੁਲ, ਸੋ ਦੱਸਦੇ ਕਿ Demolition Drive ਦੇ ਤਹਿਤ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਇੱਕ ਪਾਸੇ ਕੋਟ ਮੰਗਲ ਸਿੰਘ ਇਲਾਕੇ ਦੇ ਵਿੱਚ ਜਿਹੜੀ ਕਾਰਵਾਈ ਕੀਤੀ ਗਈ ਹੈ, ਤਾਂ ਇਸ ਮਾਮਲੇ ਸੰਬੰਧ ਜਦੋਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਨ੍ਹਾਂ ਦਾ ਇਹ ਘਰ ਸੀਗਾ ਉਹਨਾਂ ਦੇ ਉੱਤੇ ਪਹਿਲਾਂ ਵੀ ਕਈ ਜਿਹੜੇ ਐਨਡੀਪੀਐਸ ਦੇ ਜਿਹੜੇ ਪਰਚੇ ਨੇ ਦਰਜ ਨੇ, ਪਰ ਦੱਸਦੇ ਕਿ ਨਗਰ ਨਿਗਮ ਅਧਿਕਾਰੀ ਜਿਹੜੇ ਪਹੁੰਚੇ ਸੀਗੇ ਤਾਂ ਉਹਨਾਂ ਵੱਲੋਂ ਕਾਰਵਾਈ ਕੀਤੀ ਗਈ। ਸਹਿਯੋਗੀ ਜਿਹੜੇ ਪੁਲਿਸ ਕਰਮਚਾਰੀ ਵੱਡੇ ਪੱਧਰ ਦੇ ਵਿੱਚ ਪਹੁੰਚੇ, ਵੱਡੇ ਪੱਧਰ ਦੇ ਵਿੱਚ ਪੁਲਿਸ ਅਧਿਕਾਰੀ ਪਹੁੰਚੇ ਤੇ ਉਸ ਤੋਂ ਬਾਅਦ ਹੁਣ ਯੁੱਧ ਨਸ਼ਿਆਂ ਵਿਰੁੱਧ ਤਹਿਤ ਲਗਾਤਾਰ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਗਈ ਹੈ ਲੁਧਿਆਣਾ ਦੇ ਵਿੱਚ। ਸੋ ਕਿਤੇ ਨਾ ਕਿਤੇ ਜਿਹੜੇ ਨਸ਼ਾ ਵੇਚਦੇ ਨੇ, ਨਸ਼ੇ ਦਾ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਇਹ ਜਿਹੜੀ ਸਖਤ ਚੇਤਾਵਨੀ ਵੀ ਦਿੱਤੀ ਗਈ ਕਿ ਜੇਕਰ ਤੁਸੀਂ ਕਰੋਗੇ ਤੇ ਬਖਸ਼ੇ ਨਹੀਂ ਜਾਓਗੇ। ਪੰਜਾਬ ਸਰਕਾਰ ਦਾ ਵੱਡਾ ਉਪਰਾਲਾ ਜਿਹੜਾ ਨਜ਼ਰ ਆ ਰਿਹਾ ਤੇ ਲੋਕਾਂ ਵੱਲੋਂ ਵੀ ਜਿਹੜਾ ਧੰਨਵਾਦ ਕੀਤਾ ਜਾ ਰਿਹਾ ਪੰਜਾਬ ਸਰਕਾਰ ਦਾ। ਲਗਾਤਾਰ ਸੂਬਾ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਲੁਧਿਆਣਾ ਦੇ ਵਿੱਚ ਜਿਹੜੀ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ, ਇਹਦੇ ਨਾਲ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਦੀ ਜਿਹੜੀ ਲਹਿਰ ਹੈ ਉਹ ਵੀ ਦੇਖਣ ਨੂੰ ਮਿਲ ਰਹੀ ਹੈ। ਸੋ ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਨਾਲ। ਧੰਨਵਾਦ।